ਇਸ ਆਪਦਾ ਨੂੰ ਪਰਲੇ 'ਚ ਬਦਲਿਆ ਮੈਨ ਮੇਡ ਗਲਤੀਆਂ ਨੇ। ਮੈਂ ਪਿੰਡ ਦੇ ਲੋਕਾਂ ਦੇ ਸਭ ਨਾਲੋਂ ਪਹਿਲੇ ਤੇ ਉਹਨਾਂ ਨੂੰ ਪ੍ਰਣਾਮ ਕਰਨਾ, ਸਲੂਟ ਕਰਨਾ ਇਸ ਪਿੰਡ ਦੇ ਲੋਕਾਂ ਨੂੰ। ਮੈਂ ਸਰਪੰਚ ਸਾਹਿਬ ਨੂੰ ਕਹਿ ਰਿਹਾ ਸੀ ਕਿ ਇਸ ਤੋਂ ਵਧੀਆ ਕੰਮ ਨਹੀਂ ਹੋ ਸਕਦਾ ਕਿ ਆਪ ਖੜੇ ਹੋ ਕੇ ਅਸੀਂ ਪੰਜਾਬ ਬਚਾਈਏ, ਮਾਨਵਤਾ ਬਚਾਈਏ, ਇਸ ਤੋਂ ਵੱਡਾ ਕੰਮ ਨਹੀਂ ਹੋ ਸਕਦਾ। ਜੋ ਪਿੰਡ ਵਾਲਿਆਂ ਨੇ ਕੀਤਾ, ਇਹ ਇਕੱਲਾ ਪਿੰਡ ਨਹੀਂ ਬਚਾਇਆ ਤੁਸੀਂ, ਤੁਸੀਂ ਪੂਰਾ ਲੁਧਿਆਣਾ, ਪੂਰਾ ਸਤਲੁਜ ਦੇ ਨਾਲ ਲੱਗਦਾ ਸਾਰਾ ਏਰੀਆ ਬਚਾਇਆ। ਤੁਹਾਨੂੰ ਸਲੂਟ ਹੈ, ਤੁਹਾਡੇ ਦੇ ਚਰਨ ਸਿਰ ਤੇ ਰੱਖਣੇ ਚਾਹੀਦੇ। ਦੂਜਾ, ਇੱਥੇ ਜਿਹੜੀ ਰੇਤ ਦੀ ਖਨਨ ਹੋਈ ਹੈ, ਉਹ ਅਸਲ ਕਾਰਨ ਹੈ ਇਸ ਧੂਸੀ ਬੰਦ ਦਾ ਨਿਕਲਣ ਦਾ। ਅਸੀਂ ਲਾਲਚ ਇੰਨਾ ਜ਼ਿਆਦਾ ਹੋ ਗਿਆ ਕਿ ਮਾਫੀਆ ਸਰਕਾਰ ਚਲਾਉਣਾ ਪਿਆ ਔਰ ਮਾਫੀਆ ਨੇ ਅੱਜ ਹਾਲਾਤ ਕੀ ਨੇ ਕਿ 150 ਕਿੱਲਾ ਜ਼ਮੀਨ ਤੇ ਪਾਣੀ ਦੇ ਥੱਲੇ ਜਾ ਚੁੱਕੀ। ਇਹਨਾਂ ਦਾ ਲਾਲਚ ਔਰ ਪੰਜਾਬ ਦੇ ਲਗਭਗ 1800 ਪਿੰਡ ਡੁੱਬ ਗਏ। 1800 ਪਿੰਡ। 18 ਅਪ੍ਰੈਲ ਨੂੰ ਪਿੰਡ ਦੇ ਲੋਕਾਂ ਨੇ FIR ਕਰਾਈ ਹੈ ਕਿ ਇੱਥੇ ਬੇਇੰਤਹਾ ਖਨਨ ਹੋ ਰਿਹਾ। ਮੇਰੀ ਪ੍ਰੈਸ ਦੇ ਲੋਕਾਂ ਅੱਗੇ ਬੇਨਤੀ ਹੈ, ਉਹ 18 ਅਪ੍ਰੈਲ ਦੀ ਕਿਹੜਾ ਥਾਣਾ?
ਮਿਹਰਬਾਨ।
ਮਿਹਰਬਾਨਪੁਰਾ ਥਾਣੇ ਦੇ ਅੰਦਰੋਂ ਉਹਦੀ ਰਿਪੋਰਟ ਤੇ ਲੈ ਕੇ ਦੇਖੋ ਕਿ ਉਹ ਕੰਪਲੇਂਟ ਹੋ ਰਹੀ ਹੈ ਕਿ ਸਾਡੇ ਪਿੰਡ ਚੋਂ 25 25, 30 30, 40 40 ਫੁੱਟ ਫਾਲਤੂ ਰੇਤ ਕੱਟਤੀ, ਦਰਿਆ ਨੂੰ welcome ਕੀਤਾ ਇਸ ਸਰਕਾਰ ਨੇ। ਔਰ ਜਿਹਦਾ ਅੱਜ ਖਮਿਆਜਾ ਪੂਰਾ ਪੰਜਾਬ, ਇਹੋ ਹੀ ਹਾਲ ਅਜਨਾਲੇ ਹੈ, ਇਹੋ ਹੀ ਹਾਲ ਦੀਨਾਨਗਰ ਹੈ, ਇਹੋ ਹੀ ਹਾਲ ਗੁਰਦਾਸਪੁਰ ਹੈ। ਡੇਰਾ ਬਾਬਾ ਨਾਨਕ, ਬਾਬੇ ਨਾਨਕ ਦੀ ਉਹ ਧਰਤੀ ਜਿੱਥੇ ਬਾਬੇ ਨਾਨਕ ਨੇ, ਸਾਡੇ ਗੁਰੂ ਮਹਾਰਾਜ ਨੇ ਹਲ ਚਲਾਇਆ, ਅੱਜ ਉੱਥੇ ਵੀ ਰੇਤ ਦੇ ਖਨਨ ਦੇ ਕਾਰਨ ਤਬਾਹੀ ਆ ਗਈ। ਮੈਨੂੰ ਹੈਰਾਨਗੀ ਹੁੰਦੀ ਹੈ, ਅੱਜ ਇਰੀਗੇਸ਼ਨ ਮਿਨਿਸਟਰ ਦਿਸ ਨਹੀਂ ਰਹੇ ਕਿਰੇ। ਇਹਨਾਂ ਦਾ ਵਿਧਾਨ ਸਭਾ ਦੇ ਪਟਲ ਤੇ ਭਾਸ਼ਣ ਹੈ, ਤੁਸੀਂ ਕੱਢ ਕੇ ਦੇਖੋ ਕਿ 200 ਕਿੰਨੇ ਕਰੋੜ ਰੁਪਈਆ ਸੀ ਕੱਚੇ ਬੰਦਾਂ ਨੂੰ ਪੱਕਾ ਕਰਨ ਵਾਸਤੇ ਲਾਤਾ। ਇਹ ਧੂਸੀ ਬੰਦ ਬਣੇ ਸੀ, ਵਾਜਪਾਈ ਸਾਹਿਬ ਨੇ ਪੈਸਾ ਭੇਜਿਆ ਸੀ ਔਰ ਬਾਦਲ ਸਾਹਿਬ ਮੁੱਖ ਮੰਤਰੀ ਸਨ। ਇਹ ਅੱਜ ਉਹ ਬੰਦਾਂ ਦੀ ਰਿਪੇਅਰ ਕਿਹਨੇ ਕਰਨੀ ਸੀ? ਉਹ ਕਿੱਥੇ ਗਿਆ 200 ਕਿੰਨੇ ਕਰੋੜ ਰੁਪਏ ਜਿਹੜਾ ਵਿਧਾਨ ਸਭਾ 'ਚ ਤੁਸੀਂ ਬੋਲੇ ਸੀ? ਅੱਜ ਪੰਜਾਬ ਸੰਤਾਪ 'ਚ ਹੈ। ਇਹ ਫਸਲ ਇੱਕ ਤਬਾਹ ਨਹੀਂ ਜੇ ਹੋਈ, ਜਿਹੜੀ ਰੇਤ ਆ ਗਈ ਹੈ ਉਹ ਕਦੋਂ ਚੁੱਕੀ ਜਾਊਗੀ, ਕਦੋਂ ਫਸਲ ਥੱਲੇ ਖੜੀ ਹੋਏਗੀ? ਹੁਣ ਕਿਸਾਨ ਵੀਰ ਕਹਿ ਰਹੇ ਸੀ ਜਿਹੜਾ ਪੈਸਾ ਹੈ ਉਹ ਸਿੱਧਾ ਕਿਸਾਨਾਂ ਨੂੰ ਭੇਜਣਾ, ਇਹ ਨਾ ਹੋਵੇ ਵਿਚਕਾਰ ਕੋਈ ਦਲਾਲ ਆ ਜਾਣ। ਮੈਂ ਤੇ ਇੰਨਾ ਅਵਿਸ਼ਵਾਸ ਹੈ ਲੋਕਾਂ ਨੂੰ ਸਰਕਾਰ ਤੇ, ਇੰਨਾ ਅਵਿਸ਼ਵਾਸ ਹੈ ਲੋਕਲ ਸਟੇਟ ਗਵਰਨਮੈਂਟ।
ਸਰ, ਆਮ ਆਦਮੀ ਪਾਰਟੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਜ਼ਿਕਰ ਕੀਤਾ।
ਚੌਧਰੀ ਸਾਹਿਬ, ਸੈਂਟਰ ਸਰਕਾਰ ਵੱਲ ਦੇਖ ਰਹੇ ਆ ਪੰਜਾਬ ਦੇ ਲੋਕ ਕਿ ਕਦੋਂ ਕੋਈ ਰਾਹਤ ਫੰਡ ਮਿਲੇ। ਸੈਂਟਰ ਸਰਕਾਰ ਵੱਲ ਲਗਾਤਾਰ ਪੰਜਾਬ ਦੇਖ ਰਿਹਾ ਕਿ ਰਾਹਤ ਫੰਡ।
ਐਸਾ ਮੈਂ ਹੈਰਾਨ ਹਾਂ, ਝੂਠ ਦਾ ਨੈਰੇਟਿਵ ਚਲਾ ਰਹੇ ਹੋ।
11,000 ਕਰੋੜ ਰੁਪਈਆ NDRF ਦੇ ਅੰਦਰ ਸਟੇਟ ਗਵਰਨਮੈਂਟ ਕੋਲ ਪਿਆ, ਲਗਭਗ 250 ਕਰੋੜ ਰੁਪਇਆ ਤੇ ਹੁਣ ਲਾਸਟ ਕਿਸ਼ਤ ਆਈ ਹੈ। ਇਸ ਤੋਂ ਇਲਾਵਾ ਕੇਂਦਰ ਸਰਕਾਰ ਦੇ ਖੁਦ ਪ੍ਰਧਾਨ ਮੰਤਰੀ ਸਾਹਿਬ ਨੇ ਮੁੱਖ ਮੰਤਰੀ ਨੂੰ ਫੋਨ ਕਰਕੇ ਕਿਹਾ, ਗਵਰਨਰ ਨੂੰ ਫੋਨ ਕਰਕੇ ਕਿਹਾ ਕਿ ਹਰ ਜੋ ਵੱਧ ਤੋਂ ਵੱਧ ਹੈਲਪ ਹੈ ਮਿਲੇਗੀ।
ਪਰ ਸਰ, ਸਰਕਾਰ ਤਾਂ ਕਹਿੰਦੀ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਟਵੀਟ ਤੱਕ ਨਹੀਂ ਕੀਤਾ।
ਮੈਂ ਕਿਹਾ ਮੇਰੇ ਵੀਰ ਜੀ, ਗੱਲ ਤੇ ਸੁਣ ਲਓ। ਔਰ ਸਰ, ਫੋਨ ਕਰਨਾ ਤੇ ਟਵੀਟ 'ਚ ਫਰਕ ਹੁੰਦਾ। ਫੋਨ ਕੀਤਾ ਜੀ, ਆਪ ਆਪਣਾ ਮੰਤਰੀ ਭੇਜਿਆ ਜਨਾਬ। ਔਰ ਸਰ ਹਿਮਾਚਲ ਸਾਡੇ ਤੋਂ 2.5 ਮਹੀਨੇ ਪਹਿਲੇ ਦੇ ਹੜ੍ਹ 'ਚ ਹੈ, ਉੱਥੇ ਵੀ ਸਰਕਾਰ ਬੀਜੇਪੀ ਦੀ ਨਹੀਂ ਗਿਆ ਨਾ ਕਹੋ।
ਹਿਮਾਚਲ ਨੂੰ ਪੈਕੇਜ ਦਿੱਤਾ, ਪੰਜਾਬ ਨੂੰ ਕਿਉਂ ਨਹੀਂ?
ਇਹ ਸਾਡੀ ਜਨਤਾ ਹੈ ਸਰ, ਸਾਡੀ ਡਿਊਟੀ ਹੈ। ਔਰ ਮੰਤਰੀ ਖੁਦ ਕ੍ਰਿਸ਼ੀ ਖੇਤੀਬਾੜੀ ਮੰਤਰੀ ਨੂੰ ਇੱਥੇ ਭੇਜਿਆ ਕਿ ਜਾ ਕੇ ਮੌਕੇ ਤੇ ਜਾਇਜ਼ਾ ਲਵੋ। ਦੋ ਟੀਮਾਂ ਪਿੰਡ ਪਿੰਡ ਜਾਂਦੀ, ਦੋ ਟੀਮਾਂ ਪਿੰਡ ਪਿੰਡ 'ਚ ਗਈਆਂ, ਮੌਕੇ ਤੇ ਜਾਇਜ਼ਾ ਲੈਣ ਦੀਆਂ ਕੇਂਦਰ ਦੀਆਂ ਟੀਮਾਂ।
ਕੀ ਗੱਲਬਾਤ ਕੀ ਹੋਈ ਤੁਹਾਡੇ ਕੋਲੇ ਆਏ ਸੀ ਜੀ?
ਇਹ ਅਸਲ 'ਚ ਜਿੰਨਾ ਚਿਰ ਗਿਰਦਾਵਰੀਆਂ ਨਹੀਂ ਹੋਣਗੀਆਂ, ਓਨਾ ਚਿਰ ਕੋਈ ਪੈਕੇਜ ਕਿਸੇ ਨੂੰ, ਵਿਅਕਤੀਗਤ ਕਿਸੇ ਕਿਸਾਨ ਨੂੰ ਮਿਲ ਨਹੀਂ ਪਾਣਾ। ਸਟੇਟ ਕੋਲ ਪੈਸਾ ਆ ਚੁੱਕਾ ਹੈ, ਲੇਕਿਨ ਪੈਸੇ ਅਸੇ ਰਿਪੋਰਟ ਤੇ ਸਟੇਟ ਨੇ ਬਣਾ ਕੇ ਭੇਜਣੀ ਹੈ ਨਾ ਜੀ। ਉਹ ਰਿਪੋਰਟ ਬਣਾਉਣ ਵਾਸਤੇ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਪਟਵਾਰੀ ਲੱਗਣਗੇ। ਉਹ ਜਦੋਂ ਮੁੱਖ ਪ੍ਰਧਾਨ ਮੰਤਰੀ ਖੁਦ ਕਹਿ ਰਿਹਾ, ਗ੍ਰਹਿ ਮੰਤਰੀ ਜਿਹੜਾ NDRF ਦਾ ਇੰਚਾਰਜ ਹੈ, ਇਹ ਤੁਸੀਂ ਦੇਖੋ ਆਰਮੀ ਆਈ ਹੈ, ਇਹ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਆਈ, NDRF ਲੱਗੀ ਹੈ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਲੱਗੀ, ਇਹ ਕੇਂਦਰ ਸਰਕਾਰ ਲੱਗੀ। ਇਸ ਲਈ ਵਕਤ ਨਹੀਂ ਹੈਗਾ ਕਿਸੇ ਤੇ ਬਲੇਮ ਕਰਨ ਦਾ, ਇਹ ਵਕਤ ਹੈ ਪੰਜਾਬ ਬਚਾਉਣ ਦਾ। ਲੇਕਿਨ ਮੈਂ ਇੱਥੇ ਇੱਕ ਮੰਗ ਕਰਨਾ, ਅੱਜ ਇੱਥੋਂ ਦਾ ਦਰਦ ਦੇਖ ਕੇ, ਉਹ ਜਿਨ੍ਹਾਂ ਦੀ 250 ਜ਼ਮੀਨ, ਉਹਨੇ ਮੈਨੂੰ ਇੱਕ ਕਿਸਾਨ ਖੜੇ ਸੀ ਕਿ ਸਾਡੀ ਜ਼ਮੀਨ ਹੜ੍ਹ ਲੈ ਗਿਆ। ਇਹਦੀ CBI ਜਾਂਚ ਹੋਣੀ ਚਾਹੀਦੀ ਹੈ, ਕੌਣ ਰੇਤ ਖਨਨ ਕਰਾ ਰਿਹਾ ਸੀ, ਉਸ ਰੇਤ ਦੀ ਖਨਨ ਦੇ ਪਿੱਛੇ ਕੌਣ ਸੀ, ਉਹਦੀ CBI ਜਾਂਚ ਹੋਣੀ ਚਾਹੀਦੀ
ਸਰ,
ਚੁੱਪ ਸਾਹਿਬ,
ਹੈ।
ਆਮ ਆਦਮੀ ਪਾਰਟੀ ਨੇ
ਦੂਜਾ, ਭਾਜੀ ਇੱਕ ਮਿੰਟ ਗੱਲ ਤੇ ਕਰ ਲੈਂਦੇ ਹੋ
ਇੱਕ ਮਿੰਟ।
ਸਰ, ਆਮ ਆਦਮੀ
ਤੁਸੀਂ।
ਸਾਨੂੰ ਮਿਲਿਆ 50,000 ਕਰੋੜ ਦਾ
ਪਾਰਟੀ
ਭਾਜੀ
ਜੀਐਸਟੀ ਬਕਾਇਆ ਕਹਿੰਦੇ
ਸਰ, ਆਮ ਆਦਮੀ
ਭਾਜੀ
ਸੈਂਟਰ ਵੱਲ।
ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਉਹਨਾਂ ਨੇ।
ਭਾਜੀ ਗੱਲ ਸੁਣ ਲੈਂਦੇ ਹੋ ਨਾ ਜੀ। ਮੇਰਾ ਦੂਜੀ ਮੰਗ ਹੈ ਕਿ ਜਿਨ੍ਹਾਂ ਲੋਕਾਂ ਨੇ ਇਹ ਧੂਸੀ ਬੰਨ੍ਹ ਦੇ ਨਾਂ ਤੇ ਠੇਕੇ ਲਿੱਤੇ ਲਾਏ ਕਰੇ, ਉਹਦੀ ਵੀ CBI ਜਾਂਚ ਹੋਣੀ ਚਾਹੀਦੀ। ਜਿਹੜੀ ਗੱਲ ਹਿੰਦੁਸਤਾਨ ਦਾ ਹਰ ਸਾਲ 'ਚ ਦੋ ਵਾਰੀ ਸਟੇਟਾਂ ਨੂੰ ਪੈਸਾ ਆਉਂਦਾ, ਕੋਈ ਪੈਸਾ ਬਕਾਇਆ ਨਹੀਂ। ਜੇ ਹਰਿਆਣੇ ਦਾ ਜਿੰਨਾ ਪੈਸਾ ਬਕਾਇਆ, ਜੇ ਮਹਾਰਾਸ਼ਟਰ ਦਾ ਜਿੰਨਾ ਬਕਾਇਆ, ਜਿਸ ਤਰ੍ਹਾਂ ਰਾਜਸਥਾਨ ਦਾ ਹਰ ਸਾਲ 'ਚ ਦੋ ਵਾਰੀ ਕਿਸ਼ਤ ਆਉਂਦੀ, ਉਹ ਦੂਜੀ ਕਿਸ਼ਤ ਸਾਰੇ ਦੇਸ਼ ਦੀ ਆਣੀ। ਅਸੀਂ ਸਰ ਉਹ ਸਾਰੇ ਦੇਸ਼ ਦਾ ਬਕਾਇਆ ਨਾ, ਕਿ ਇਹਨਾਂ ਦਾ ਇਕੱਲਾ ਬਕਾਇਆ?
ਸੀਐਮ ਕਹਿ ਰਹੇ ਆ ਕਿ 50,000 ਕਰੋੜ ਬਕਾਇਆ ਜੀ। ਆਰਡੀਐਫ ਦੇ
ਸਾਲ 'ਚ ਦੋ ਵਾਰੀ ਕਿਸ਼ਤ ਆਉਂਦੀ ਹੈ, ਨਵੀਂ ਗੱਲ ਤੇ ਨਾ ਨਾ ਕਰਨ। ਇਹ ਤੇ ਜਾਣ ਬੁੱਝ ਕੇ ਉਲਝਾਉਣ ਵਾਸਤੇ ਉਸ ਤੁਹਾਡਾ ਮੌਕਾ ਮੁੱਖ ਮੰਤਰੀ ਸਾਹਿਬ, ਤੁਹਾਡੇ ਮੰਤਰੀ ਆ ਕੇ ਮੌਕੇ ਤੇ ਉਸ ਅਫਸਰ ਨੂੰ ਸਸਪੈਂਡ ਕਰੋ ਨਾ ਜਿਹਨੇ ਠੇਕੇ ਦਾ ਪੈਸਾ ਖਾਧਾ, ਉਹ ਠੇਕੇਦਾਰ ਨੂੰ ਇੱਥੇ ਲਿਆ ਕੇ ਖੜਾ ਕਰਨ। ਕਿੱਥੇ ਗਿਆ ਉਹ 200
ਅੱਛਾ ਸਰ, ਸਰ
ਚੁੱਪ ਸਾਹਿਬ, ਇੱਕ
ਕਿੰਨੇ
ਸਰ ਸਰ ਆਮ ਆਦਮੀ ਪਾਰਟੀ ਨੇ ਪ੍ਰੈਸ
ਬੇਨਤੀ ਆ ਸਾਡੀ, ਇੱਕ ਮਿੰਟ, ਇੱਕ ਮਿੰਟ।
ਜਿਨ੍ਹਾਂ ਨੇ FIR ਦਰਜ ਕਰਾਈ ਪਿੰਡ ਵਾਲਿਆਂ ਨੇ ਅਪ੍ਰੈਲ 'ਚ, ਅਸੀਂ ਅੱਜ ਸਤੰਬਰ 'ਚ ਬੈਠੇ ਹਾਂ।
ਕਾਨਫਰੰਸ, ਇੱਕ ਸਵਾਲ ਹੈ ਸਰ।
ਜੇ ਅਪ੍ਰੈਲ 'ਚ ਪਿੰਡ ਵਾਲਿਆਂ ਦੀ ਗੱਲ ਕਿਸੇ ਨੇ ਸੁਣੀ ਹੁੰਦੀ, ਅਪ੍ਰੈਲ ਲੰਘ ਗਿਆ, ਮਈ ਲੰਘ ਗਿਆ, ਜੂਨ ਲੰਘ ਗਿਆ, ਅਗਸਤ ਲੰਘ ਗਿਆ। ਅਗਸਤ ਦਾ ਅੱਜ 10 ਦਿਨਾਂ ਤੋਂ ਪਿੰਡ ਲੜ ਰਿਹਾ।
10 ਦਿਨ ਤੋਂ ਪਿੰਡ ਲੜ ਰਿਹਾ।
ਅੱਛਾ ਸਰ, ਆਮ ਆਦਮੀ ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ।
ਚੁੱਗ ਸਾਹਿਬ, ਇੱਕ ਬੇਨਤੀ ਆ ਜੀ, ਇੱਕ ਪਿੰਡ ਵੱਲੋਂ ਬੇਨਤੀ ਆ ਜੀ, ਇੱਕ ਮਿੰਟ।
ਸਰ,
ਪਿੰਡ ਵਾਲਿਆਂ ਦੀ ਗੱਲ ਸੁਣ ਲਓ ਜੀ।
ਇੱਕ ਪਿੰਡ
ਆਮ ਆਦਮੀ ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਜ਼ਿਕਰ ਕੀਤਾ ਕਿ ਬਾਕੀ ਸੂਬਿਆਂ ਦੇ ਵਿੱਚ ਵੀ ਅਜਿਹੇ ਹਾਲਾਤ ਨੇ ਤੇ ਉੱਥੇ ਸਾਡੀ ਸਰਕਾਰ ਨਹੀਂ ਹੈਗੀ ਤੇ ਇਹ ਬਲੇਮ ਕੀਤਾ ਜਾ ਰਿਹਾ।
ਐਸਾ ਭਾਈ ਸਾਹਿਬ, ਅਸੀਂ ਦੁਨੀਆ ਦਾ ਨਿਯਮ ਹੈ, ਸੈਂਟਰ ਗਵਰਨਮੈਂਟ ਸਟੇਟ ਨੂੰ ਹਰ ਸਾਲ 'ਚ ਦੋ ਕਿਸ਼ਤਾਂ 'ਚ ਪੈਸੇ ਦਿੰਦੀ, ਕੋਈ ਕਿਸ਼ਤ ਬਕਾਇਆ ਨਹੀਂ। ਮੈਂ ਤੁਹਾਡੇ ਤੇ ਫਿਰ ਆਫੀਸ਼ੀਅਲੀ ਕਹਿ ਰਿਹਾ, ਕੋਈ ਕਿਸ਼ਤ ਬਕਾਇਆ ਨਹੀਂ ਹੈ, ਨਾ ਸਟੈਪ ਮਦਰਲੀ ਟਰੀਟਮੈਂਟ ਹੈ, ਸਿਰਫ ਨੈਰੇਟਿਵ ਕ੍ਰੀਏਟ ਕੀਤਾ ਜਾ ਰਿਹਾ। ਜਾਂ ਤੇ ਮੁੱਖ ਮੰਤਰੀ ਸਾਹਿਬ ਕਹਿਣ, ਪ੍ਰਧਾਨ ਮੰਤਰੀ ਜੀ ਨੇ ਉਹਨਾਂ ਨੂੰ ਕਿਹਾ, ਕੋਈ ਖਰਚਾ ਹੋਏਗਾ, ਕੋਈ ਕੁਝ ਹੋਏਗਾ, ਗਰੀਬ ਮਜ਼ਦੂਰ ਕਿਸਾਨ ਉਹਦਾ ਜੋ ਹੋਏਗਾ ਕੇਂਦਰ ਸਰਕਾਰ ਨਾਲ ਖੜੀ।
ਲੋਕ ਬੀਬੀਐਮ ਤੇ ਸਵਾਲ ਉਠਾ ਰਹੇ ਆ ਕਿ ਬੀਬੀਐਮ ਦਾ ਕੰਟਰੋਲ ਪੰਜਾਬ ਕੋਲੇ ਹੋ।
ਕਿੰਨੇ ਰੋਕਿਆ ਸੀ ਪਾਣੀ ਛੱਡਣ ਤੋਂ? ਯਾਦ ਕਰੋ, ਤੁਹਾਡੇ ਟੀਵੀ ਤੇ ਚੱਲਿਆ ਸੀ, ਕਿੰਨੇ ਰੋਕਿਆ ਸੀ?
ਕਹਿੰਦੇ ਪਹਿਲਾਂ ਜੇਕਰ ਪਾਣੀ ਰਿਲੀਜ਼ ਕੀਤਾ ਜਾਂਦਾ। ਇਹਨੇ ਨਹੀਂ ਰੋਕਿਆ ਜੀ।
ਸਰ।
ਸਰ, ਤੁਸੀਂ ਸੀਬੀਆਈ ਦੀ ਗੱਲ ਕੀਤੀ ਹੈ, ਕੇਂਦਰ ਨੇ ਜਾਂਚ ਕਰਾਉਣੀ ਹੈ, ਤੁਸੀਂ ਮੰਗ ਕਰੋਗੇ ਜਾਂਚ ਕਰਾਉਣ ਦੀ? ਤੁਸੀਂ ਕਰਵਾਓਗੇ?
ਸਟੇਟ ਗਵਰਨਮੈਂਟ, ਬਿਲਕੁਲ ਮੈਂ ਮੰਗ ਕਰ ਰਿਹਾ, ਜਾਂਚ ਕਰਨੀ ਚਾਹੀਦੀ।
ਅੱਛਾ, ਇੱਕ ਸਾਡੀ ਬੇਨਤੀ ਹੈ ਪਿੰਡ ਵੱਲੋਂ ਚੁੱਗ ਸਾਹਿਬ, ਇਹਨਾਂ ਦਾ 250 ਕਿੱਲਾ ਜਮਾ ਰੁੜ ਗਿਆ, ਜ਼ਮੀਨ ਹੀ ਖਤਮ ਹੋ ਗਈ ਹੈ ਇਸ ਪਿੰਡ ਦੀ, ਜਿਹਦਾ ਪਤਾ ਹੀ ਨਹੀਂ ਕਿ 40 ਫੁੱਟ ਥੱਲੇ ਚਲੀ ਗਈ, 50 ਫੁੱਟ ਥੱਲੇ ਚਲੀ ਗਈ। ਪਲੀਜ਼ ਇਹਨਾਂ ਦੇ ਕਿਰਪਾ ਕਰਕੇ ਸੈਂਟਰ ਤੋਂ ਬੁਲਾ ਕੇ ਆ ਸਰਪੰਚ ਸਾਹਿਬ ਨੂੰ ਲੈ ਕੇ ਇਹਨਾਂ ਦੇ ਕਿਰਪਾ ਕਰਿਓ ਜੀ।
ਮੈਂ ਤੁਹਾਡੇ ਨਾਲ ਵਾਅਦਾ ਕਰਨਾ, ਅਸੀਂ ਜਲਦੀ ਹੀ ਸਪੈਸ਼ਲ ਟੀਮ ਜਿਹੜੀ ਪੰਜਾਬ ਆਈ ਹੈ, ਉਹਨੂੰ ਇੱਥੇ ਲੁਧਿਆਣੇ ਤੁਹਾਡੇ ਪਿੰਡ ਵੀ ਭੇਜਨੇ ਆ। ਇਹ ਮੌਕਾ ਵੀ ਜਾਇਜ਼ਾ ਹੋਣਾ ਚਾਹੀਦਾ ਔਰ ਇੱਕ ਇੱਕ ਚੀਜ਼ ਦਾ ਜਾਇਜ਼ਾ ਹੋਣਾ।